ਠੀਕ ਹੈ।
ਆਪਣਾ ਨਾਂ ਕੀ ਹੈ ਜੀ?
ਮੇਰਾ ਨਾਂ ਮਹਿੰਦਰ ਸਿੰਘ।
ਮਹਿੰਦਰ ਸਿੰਘ।
ਸੰਤਾ ਸਿੰਘ ਦਾ ਪੁੱਤਰ ਹਾਂ।
ਮਹਿੰਦਰ ਸਿੰਘ ਪੁੱਤਰ ਸੰਤਾ ਸਿੰਘ। ਤੇ ਦਾਦਾ ਜੀ ਦਾ ਨਾਂ?
ਹਾਂ।
ਦਾਦਾ ਜੀ ਦਾ ਨਾਂ ਕੀ ਸੀ?
ਬਾਬਾ ਜੀ ਗੁਰਦਿੱਤ ਸਿੰਘ।
ਗੁਰਦਿੱਤ ਸਿੰਘ। ਕਿਹੜਾ ਪਿੰਡ ਸੀ ਪਿੱਛੇ ਪਾਕਿਸਤਾਨ ਤੁਹਾਡਾ?
ਘੱਕਾ ਤੇ ਕਲਾਸ।
ਘੱਕਾ ਕਲਾਸ।
ਹਾਂ, ਘੱਕਾ ਕਲਾਸ।
ਇਹ ਬਾਜਵਾ ਦਾ ਪਿੰਡ ਸੀ?
ਹਾਂ, ਬਾਜਵੇ।
ਬਾਜਵੇ ਸੀ। ਤੁਸੀਂ ਬਾਜਵੇ ਹੋ?
ਨਹੀਂ, ਨਹੀਂ। ਸਾਡੀ ਜਾਤ ਹੋਰ ਹੈ।
ਕਿਹੜੀ ਗੋਤ ਹੈ ਤੁਹਾਡੀ?
ਰਾਮਗੜ੍ਹੀਏ।
ਅੱਛਾ, ਰਾਮਗੜ੍ਹੀਏ ਤਰਖਾਣ ਹੋ। ਠੀਕ ਹੈ। ਜਿਹੜਾ ਤੁਹਾਡਾ ਪਿੰਡ ਹੈ, ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਸਨ ਉੱਥੇ?
ਲਾਗੇ ਕਾਲੂ ਭੱਡਾ ਸੀ। ਤੇ ਜਾਜਨ ਵਾਲਾ।
ਠੀਕ ਹੈ।
ਜਾਜਨ ਵਾਲਾ, ਲਾਗੇ ਪਿੰਡ ਖੂਸਰ ਸੀ। ਹਾਂ। ਲਾਗੇ ਪਿੰਡ ਇੱਕ ਤਲਵੰਡੀ ਸੀ।
ਵਾਹ ਜੀ ਵਾਹ।
ਹਾਂ। ਜੋ ਪੈਸਾ ਪੂਸਾ ਜੋ ਟੁੰਬਾ ਨਾ, ਕਿ ਜਵਾਰ ਬੀਜੀ ਕੋਈ। ਅੱਛਾ। ਤੇ ਜਵਾਰ ਦੇ ਵਿੱਚ ਟੁੰਬਾ ਪਾਇਆ।
ਪਿੰਡ ਵੇਖਣਾ ਤੁਸੀਂ ਆਪਣਾ, ਵੇਖਣਾ ਚਾਹੁੰਦੇ ਹੋ?
ਵਿਖਾਲ ਦਿਓ।